ਵੀ ਕਰਨਾ ਚਾਹਾਂਗਾ ਸਾਡੇ ਰਾਜੂ ਭਾਟੀਆ ਜੀ ਤੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀਮਤੀ ਪੂਜਾ ਰਾਣੀ ਜੀ, ਜਿਨ੍ਹਾਂ ਨੇ ਕਿ ਜਦੋਂ ਵੀ ਉਹਨਾਂ ਨੂੰ ਇਸ ਪ੍ਰੋਗਰਾਮ ਦਾ ਪਤਾ ਲੱਗਿਆ ਤੇ ਉਹਨਾਂ ਦੇ ਨਾਲ ਸਾਡੀ ਟੀਮ ਦਾ ਸਮੁੱਚਾ ਟਾਈ ਅਪ ਰਿਹਾ ਤੇ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆ, ਇਸ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਉਹਨਾਂ ਦਾ ਬਹੁਤ ਯੋਗਦਾਨ ਆ। ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਉਹਨਾਂ ਦੇ ਲਈ ਵੀ। ਤੇ ਮੈਂ ਹੁਣ ਬੇਨਤੀ ਕਰਾਂਗਾ ਸਾਡੇ ਸਤਿਕਾਰਯੋਗ ਪ੍ਰਿੰਸੀਪਲ ਮੈਡਮ ਡਾਕਟਰ ਮਨਦੀਪ ਕੌਰ ਜੀ ਨੂੰ ਕਿ ਉਹ ਆਉਣ ਤੇ ਅੱਜ ਦੀ ਜਿਹੜੀ ਨੈਕਸਟ ਰੂਪਰੇਖਾ ਸਟੇਜ ਦੀ ਉਹ ਚਲਾਉਣਗੇ।
ਮੈਨੂੰ ਇੰਨੀ ਉਮੀਦ ਨਹੀਂ ਸੀ ਕਿ ਸਾਡਾ ਔਰ ਸਾਡੇ ਸਕੂਲ ਦੇ ਬੱਚਿਆਂ ਦਾ ਇਹ ਸੁਪਨਾ ਜਿਹੜਾ ਹੈਗਾ, ਉਹ ਅਗਲੇ 2 ਸਾਲਾਂ ਵਿੱਚ ਹੀ ਪੂਰਾ ਹੋ ਜਾਏਗਾ। ਸੋ ਇਹ ਸਾਰੀ ਸਿੱਖਿਆ ਕ੍ਰਾਂਤੀ ਦੀ ਪੰਜਾਬ ਗੌਰਮੈਂਟ ਦੀ ਦੇਣ ਹੈ ਕਿ ਜਿਹੜਾ ਇਹ ਸਕੂਲ ਦੇ ਬੱਚਿਆਂ ਲਈ medical, non medical, commerce streams ਜਿਹੜੀਆਂ ਹੈਗੀਆਂ, ਉਹ ਹੋਂਦ ਵਿੱਚ ਆਈਆਂ। ਸੋ ਪੂਰੇ ਸਮੂਹ ਸਟਾਫ ਵੱਲੋਂ, ਬੱਚਿਆਂ ਵੱਲੋਂ ਔਰ ਆਪਣੇ ਵੱਲੋਂ ਮੈਂ ਸਾਰੇ ਮਹਿਮਾਨ, ਮੁੱਖ ਮਹਿਮਾਨ ਔਰ ਉਚੇਚੇ ਤੌਰ ਤੇ ਆਪਣੇ ਮੰਤਰੀ ਜੀ ਦਾ ਤਹਿ ਦਿਲ ਤੋਂ ਜੀ ਆਇਆਂ ਆਖਦੀ ਹਾਂ ਔਰ ਧੰਨਵਾਦ ਕਰਦੀ ਹਾਂ। Thank you very much.
School of eminence ਦੇ ਪ੍ਰਿੰਸੀਪਲ ਸਾਹਿਬਾਨ, ਪੂਰਾ ਸਟਾਫ ਔਰ ਨਗਰ ਕੌਂਸਲ ਸਾਹਨੇਵਾਲ ਦੇ ਪ੍ਰਧਾਨ ਸਾਡੀ ਭੈਣ, ਸੀਨੀਅਰ ਵਾਈਸ ਪ੍ਰਧਾਨ, ਵਾਈਸ ਪ੍ਰਧਾਨ ਔਰ ਸਾਰੇ ਕੌਂਸਲਰ ਸਾਹਿਬਾਨ, ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਸਟੇਜ ਤੇ ਬਿਰਾਜਮਾਨ ਹੈ, ਸਾਹਮਣੇ ਬੈਠੇ ਹੋਏ ਪਿਆਰੇ ਬੱਚੇ, ਉਹਨਾਂ ਦੇ ਪੇਰੈਂਟਸ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਸਟੇਜ ਤੇ ਬਿਰਾਜਮਾਨ ਡਾਕਟਰ ਸਾਹਿਬ ਵੀ, ਐਸਐਮਓ ਸਾਹਿਬ ਪਹੁੰਚੇ ਨੇ। ਸੋ ਅੱਜ ਬਹੁਤ ਭਾਗਾਂ ਭਰਿਆ ਦਿਨ ਹੈ। ਅਸੀਂ ਬਹੁਤ ਸਾਲਾਂ ਦੇ ਇਸ ਦਿਨ ਨੂੰ ਬੇਸਬਰੀ ਨਾਲ ਉਡੀਕ ਰਹੇ ਸੀ ਕਿ ਜਿਸ ਸਕੂਲ ਵਿੱਚ ਅਸੀਂ ਖੜ੍ਹੇ ਹਾਂ, ਇਹ ਸਿਰਫ ਇੱਕ ਬਿਲਡਿੰਗ ਨਹੀਂ, ਇੱਥੇ ਪੜ੍ਹਨ ਵਾਲੇ ਬੱਚਿਆਂ ਦੇ ਸੁਪਨੇ ਸਾਕਾਰ ਕਰਨ ਵਾਲਾ ਇੱਕ ਪਵਿੱਤਰ ਸਥਾਨ।
ਜਿਸ ਨੂੰ ਨਾਮ ਸਕੂਲ ਆਫ ਐਮੀਨੈਂਸ ਦਿੱਤਾ ਗਿਆ, ਜਿਸ ਦੇ ਵਿੱਚ ਨਵੇਂ ਕਲਾਸਰੂਮ, ਲੈਬ, ਲਾਇਬ੍ਰੇਰੀ ਦਾ ਨਵੀਂਕਰਨ ਹੋ ਰਿਹਾ, ਟਾਇਲਟ, ਪੀਣ ਵਾਲਾ ਸਾਫ਼ ਪਾਣੀ, ਚਾਰ ਦੀਵਾਰੀ ਅਤੇ ਆਧੁਨਿਕ ਫਰਨੀਚਰ, ਇਹ ਸਾਰੀਆਂ ਸਹੂਲਤਾਂ ਪੰਜਾਬ ਨੂੰ 21ਵੀਂ ਸਦੀ ਦੇ ਹਾਣ ਦਾ ਬਣਾਉਣ ਵਾਸਤੇ ਕੀਤੇ ਜਾ ਰਹੇ। ਇਹਨਾਂ ਕੰਮਾਂ ਦਾ ਉਦਘਾਟਨੀ ਪੱਥਰ ਲਗਾ ਕੇ ਸਿਰਫ ਰਿਬਨ ਕੱਟਣਾ ਹੀ ਕੰਮ ਨਹੀਂ, ਸਗੋਂ ਇਹ ਪੰਜਾਬ ਦੇ ਬੱਚਿਆਂ ਦਾ ਭਵਿੱਖ ਨੂੰ ਸ਼ਿੰਗਾਰਨ ਵਾਲੇ ਬਦਲਾਅ ਦੀ ਬੁਨਿਆਦ, ਜੋ ਅਸੀਂ ਸਾਰੇ ਰਲ ਮਿਲ ਕੇ ਆਪਣੇ ਬੱਚਿਆਂ ਲਈ ਕਰ ਰਹੇ ਹਾਂ। ਪਿਆਰੇ ਭੈਣ ਭਰਾਵੋ, ਬੱਚਿਓ, 2022 ਦੀਆਂ ਵਿਧਾਨ ਸਭਾ ਚੋਣਾਂ ਸਮੇਂ ਅਸੀਂ ਪੰਜਾਬ ਨੂੰ ਇੱਕ ਅਪੀਲ ਕੀਤੀ ਸੀ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਅਤੇ ਨਾਲ ਹੀ ਇਹ ਗਰੰਟੀ ਦਿੱਤੀ ਸੀ ਕਿ ਪੰਜਾਬ ਦੇ ਸਾਰੇ ਸਰਕਾਰੀ ਸਕੂਲਾਂ ਅਤੇ ਹਸਪਤਾਲਾਂ ਨੂੰ ਸੁਧਾਰਿਆ ਜਾਵੇਗਾ। ਪੰਜਾਬੀਆਂ ਨੇ ਸਾਡੇ 'ਤੇ ਭਰੋਸਾ ਕਰਕੇ ਆਮ ਆਦਮੀ ਪਾਰਟੀ ਨੂੰ 92 ਜਿਹੜੀਆਂ ਸੀਟਾਂ ਦਿੱਤੀਆਂ ਤੇ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਸਰਕਾਰ ਬਣਨ ਤੋਂ ਤੁਰੰਤ ਬਾਅਦ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਦੀ ਸਿੱਖਿਆ ਪ੍ਰਣਾਲੀ ਨੂੰ ਸੁਧਾਰਨ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਸਾਡੇ ਸਾਹਮਣੇ ਦਿੱਲੀ ਦੀ ਸਿੱਖਿਆ ਕ੍ਰਾਂਤੀ ਮਾਡਲ ਸੀ, ਜਿੱਥੇ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਪੂਰੇ ਇੰਡੀਆ ਦੇ ਸੁਪਰੀਮੋ ਅਤੇ ਸ੍ਰੀ ਮਨੀਸ਼ ਸਿਸੋਦੀਆ ਜੀ ਨੇ ਪੂਰੀ ਇਮਾਨਦਾਰੀ ਨਾਲ, ਦ੍ਰਿੜਤਾ ਨਾਲ ਦੇਸ਼ ਅੰਦਰ ਸਿੱਖਿਆ ਦੇ ਖੇਤਰ ਵਿੱਚ ਇਨਕਲਾਬੀ ਤਬਦੀਲੀ ਲਿਆਂਦੀ। ਅਸੀਂ ਵੀ ਪੰਜਾਬ ਅਸੀਂ ਪੰਜਾਬ ਦੇ ਸਕੂਲ ਆਫ ਐਮੀਨੈਂਸ ਮਾਡਲ, ਜੋ ਕਿ ਮੋਹਾਲੀ, ਅੰਮ੍ਰਿਤਸਰ ਤੇ ਲੁਧਿਆਣਾ ਵਰਗੇ ਵੱਡੇ ਸ਼ਹਿਰਾਂ ਵਿੱਚ ਵੀ ਸਰਕਾਰੀ ਸਕੂਲਾਂ ਸਿੱਖਿਆ ਦੀ ਨਿਵੇਕਲੀ ਪਹਿਚਾਣ ਬਣ ਕੇ ਗਿਆ। ਇਹਨਾਂ ਸਕੂਲਾਂ ਦੀ ਸ਼ਾਨਦਾਰ ਯੂਨੀਫਾਰਮ, ਆਧੁਨਿਕ ਬੱਸ ਸੇਵਾ, ਕੋਚਿੰਗ ਅਤੇ ਕੈਰੀਅਰ ਗਾਈਡੈਂਸ ਮਿਲ ਰਹੀ ਹੈ। 150 ਤੋਂ ਜ਼ਿਆਦਾ ਸਕੂਲਾਂ ਵਿੱਚ ਬੱਸ ਸੇਵਾ ਸ਼ੁਰੂ ਹੋ ਚੁੱਕੀ ਹੈ, ਜਿਸ ਨਾਲ 10,000 ਤੋਂ ਵੱਧ ਬੱਚੇ, ਵਿਸ਼ੇਸ਼ ਕਰਕੇ ਲੜਕੀਆਂ ਨੂੰ ਫਾਇਦਾ ਹੋ ਰਿਹਾ। ਸਕੂਲ ਦੂਰ ਹੋਣ ਕਾਰਨ ਜੋ ਲੜਕੀਆਂ ਪੜ੍ਹਾਈ ਛੱਡਣ ਲਈ ਮਜਬੂਰ ਸਨ, ਹੁਣ ਭਵਿੱਖ ਦੇ ਸੁਪਨੇ ਪੂਰੇ ਕਰਨ ਵਾਸਤੇ ਸਕੂਲਾਂ ਵਿੱਚ ਪੜ੍ਹਨ ਆ ਰਹੀਆਂ। ਬੱਚਿਆਂ ਨੂੰ ISRO, IIM, IIT ਵਰਗੀਆਂ ਸੰਸਥਾਵਾਂ ਦੇ ਵਿੱਚ ਕਰਵਾ ਕੇ ਉਹਨਾਂ ਨੂੰ ਆਪਣੇ ਸ਼ਾਨਦਾਰ ਭਵਿੱਖ ਦੇ ਸੁਨਹਿਰੀ ਸੁਪਨੇ ਸਾਕਾਰ ਕਰਨ ਉਤਸ਼ਾਹਿਤ ਕੀਤਾ ਜਾ ਰਿਹਾ। 11ਵੀਂ ਜਮਾਤ ਦੇ ਲਈ ਬਿਜ਼ਨਸ ਬਲਾਸਟਰ ਪ੍ਰੋਗਰਾਮ ਰਾਹੀਂ 55,000 ਵਿਦਿਆਰਥੀਆਂ ਨੂੰ 2000 ਰੁਪਏ ਦੀ ਸੀਡ ਮਨੀ ਦੇ ਕੇ ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਉਣ ਦੇ ਸਮਰੱਥ ਬਣਾਉਣ ਦਾ ਉਪਰਾਲਾ ਕੀਤਾ ਗਿਆ। 250 ਪ੍ਰਿੰਸੀਪਲ ਨੂੰ ਸਿੰਗਾਪੁਰ, 150 ਹੈਡਮਾਸਟਰ ਨੂੰ IIM Ahmedabad ਅਤੇ 72 ਅਧਿਆਪਕਾਂ ਨੂੰ ਸਿਖਲਾਈ ਵਾਸਤੇ ਫਿਨਲੈਂਡ ਭੇਜਿਆ ਗਿਆ। ਸੈਂਕੜੇ ਮੈਦਾਨ ਵਿਕਸਿਤ ਕੀਤੇ ਗਏ ਤਾਂ ਕਿ ਬੱਚੇ ਪੜ੍ਹਾਈ ਦੇ ਨਾਲ ਨਾਲ ਖੇਡਾਂ ਵਿੱਚ ਵੀ ਮੱਲਾਂ ਮਾਰਨ। ਲਗਭਗ ਹਰ ਸਕੂਲ ਦੀ ਚਾਰ ਦੀਵਾਰੀ ਬਣ ਚੁੱਕੀ ਹੈ। 17,000 ਸਕੂਲਾਂ ਵਿੱਚ ਵਾਈਫਾਈ, 12,700 ਕੱਚੇ ਅਧਿਆਪਕਾਂ ਨੂੰ ਪੱਕੇ ਕਰਨ, ਉਹਨਾਂ ਦੀਆਂ ਤਨਖਾਹਾਂ ਵਿੱਚ 3 ਤੋਂ 4 ਗੁਣਾ ਵਾਧਾ ਕੀਤਾ ਗਿਆ। 20,000 ਤੋਂ ਵੀ ਵੱਧ ਅਧਿਆਪਕਾਂ ਦੀ ਭਰਤੀ, ਹਜ਼ਾਰਾਂ ਨਵੇਂ ਕਲਾਸਰੂਮ, ਹਰ ਸੀਨੀਅਰ ਸੈਕੰਡਰੀ ਸਕੂਲ ਵਿੱਚ ਸਿਕਿਉਰਿਟੀ ਗਾਰਡ ਅਤੇ ਕੈਂਪਸ ਮੈਨੇਜਰ, ਲਗਭਗ 9000 ਚੌਕੀਦਾਰ ਅਤੇ ਸਫਾਈ ਸੇਵਕ। ਬੋਰਡ ਪ੍ਰੀਖਿਆ ਦੇ ਬਿਹਤਰੀਨ ਨਤੀਜੇ, ਸਰਕਾਰੀ ਸਕੂਲਾਂ ਦੇ 199 ਬੱਚਿਆਂ ਨੇ JEE main ਦੀ ਪ੍ਰੀਖਿਆ ਪਾਸ ਕੀਤੀ। ਪੰਜਾਬ ਦੇ ਕਰੀਬ 20,000 ਸਰਕਾਰੀ ਸਕੂਲ ਵਿੱਚ ਲਗਭਗ 28 ਲੱਖ ਬੱਚੇ ਪੜ੍ਹਦੇ ਹਨ। ਜਦੋਂ ਪੰਜਾਬ ਦੇ ਲੋਕਾਂ ਨੇ ਸਾਨੂੰ ਇਹ ਸੇਵਾ ਦਿੱਤੀ ਤਾਂ ਉਸ ਵੇਲੇ ਬਹੁਤ ਸਾਰੇ ਸਕੂਲਾਂ ਵਿੱਚ ਨਾ ਚਾਰ ਦੀਵਾਰੀ ਸੀ, ਨਾ ਟੋਇਲਟ ਦੀ ਸੁਵਿਧਾ ਸੀ, ਪੀਣ ਵਾਲਾ ਪਾਣੀ ਨਹੀਂ ਸੀ, ਬੱਚੇ ਜ਼ਮੀਨ 'ਤੇ ਤੱਪੜਾਂ 'ਤੇ ਬੈਠ ਕੇ ਪੜ੍ਹਦੇ ਸਨ ਅਤੇ ਪੜ੍ਹਾਈ ਲਈ ਢੁਕਵਾਂ ਵਾਤਾਵਰਨ ਵੀ ਮੌਜੂਦ ਨਹੀਂ ਸੀ। ਪਰ ਦੇਖੋ, ਮੈਂ 3 ਸਾਲਾਂ ਦੇ ਅੰਦਰ ਅੰਦਰ ਇਹ ਹਾਲਾਤ ਹੁਣ ਬਦਲ ਚੁੱਕੇ ਹਨ। ਹੁਣ ਜਿਸ ਸਕੂਲ ਆਫ ਐਮੀਨੈਂਸ ਦੇ ਵਿੱਚ ਆਪਾਂ ਖੜ੍ਹੇ ਹਾਂ ਸਾਹਨੇਵਾਲ ਦੇ ਵਿੱਚ, ਸੈਸ਼ਨ 2023-24 ਅਤੇ 2025 ਦੌਰਾਨ ਸਮਗਰਾ ਅਤੇ ਸਟੇਟ ਸਕੀਮ ਅਧੀਨ ਰੁਪਏ 90,95,280 ਸਿਵਲ ਵਰਕ ਲਈ ਖਰਚ ਕੀਤੇ ਗਏ। 3 ਸਾਲ ਪਹਿਲਾਂ ਅਸੀਂ ਪਿੰਡਾਂ ਅਤੇ ਸ਼ਹਿਰਾਂ ਦੇ ਹਰ ਘਰ ਤੱਕ ਪਹੁੰਚ ਕਰਕੇ ਇੱਕ ਹੀ ਗੱਲ ਕਹੀ ਸੀ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ ਦਿਓ, ਤੁਸੀਂ ਸਾਡੇ 'ਤੇ ਭਰੋਸਾ ਕਰਕੇ ਮੌਕਾ ਦਿਓ। ਅਸੀਂ ਤੁਹਾਡੇ ਭਰੋਸੇ 'ਤੇ ਸਿਰ ਝੁਕਾ ਕੇ ਸਤਿਕਾਰ ਕੀਤਾ ਅਤੇ ਲਗਾਤਾਰ 3 ਸਾਲ ਤੋਂ ਤੁਹਾਡੀ ਸੇਵਾ ਵਿੱਚ ਹਾਜ਼ਰ ਹੋ ਕੇ ਸੇਵਾ ਨਿਭਾ ਰਹੇ। ਅੱਜ ਪੰਜਾਬ ਨਸ਼ਿਆਂ ਦੇ ਖਿਲਾਫ ਵੱਡੀ ਲੜਾਈ ਲੜ ਰਿਹਾ ਹੈ। ਪਹਿਲਾਂ ਵਾਲੀਆਂ ਸਰਕਾਰਾਂ ਨੇ ਨਸ਼ੇ ਨੂੰ ਰੋਕਣ ਦੀ ਬਜਾਏ ਖੁਦ ਨਸ਼ਾ ਵੇਚਣ ਵਾਲਿਆਂ ਦੀ ਪੁਸ਼ਤ ਪਨਾਹੀ ਕੀਤੀ। ਸਾਡੀ ਸਰਕਾਰ ਨੇ ਨਸ਼ਾ ਮਾਫੀਆ ਨੂੰ ਕਰੜੇ ਹੱਥ ਪਾ ਕੇ ਉਹਨਾਂ ਦੀ ਕਰੋੜਾਂ ਰੁਪਏ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ। ਹੁਣ ਥਾਂ ਥਾਂ 'ਤੇ ਜਿਹੜੇ ਨਸ਼ਾ ਵੇਚਦੇ, ਉਹਨਾਂ ਦੇ ਬੁਲਡੋਜ਼ਰ ਚਲਾ ਕੇ ਉਹਨਾਂ ਦਾ ਜਿਹੜਾ ਪੰਜਾਬ ਦੇ ਲੋਕਾਂ ਨੂੰ, ਬੱਚਿਆਂ ਨੂੰ ਗਲਤ ਰਾਹ ਲੱਤ ਲਾ ਕੇ ਪੈਸੇ ਵੱਟ ਕੇ ਆਪਣੀਆਂ ਕੋਠੀਆਂ ਬਣਾਈਆਂ ਸੀ, ਉਹਦੇ 'ਤੇ ਬੁਲਡੋਜ਼ਰ ਚਲਾ ਰਹੇ। ਨਸ਼ਾ ਸਪਲਾਈ ਦੀ ਚੈਨ ਹੁਣ ਟੁੱਟ ਗਈ ਹੈ ਪੰਜਾਬ। ਸਿਰਫ ਵਿਭਾਗੀ ਕਾਰਵਾਈ ਨਹੀਂ, ਸਗੋਂ ਪੰਜਾਬ ਦੀ ਆਤਮਾ ਨੂੰ ਬਚਾਉਣ ਦੀ ਜੰਗ 'ਚ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸਿੱਧੀ ਅਗਵਾਈ ਹੇਠ ਲੜੀ ਜਾ ਰਹੀ ਹੈ।
ਸਰਕਾਰ ਨੇ ਸੂਬੇ ਨੂੰ ਕਾਨੂੰਨ ਵਿਵਸਥਾ ਦੇ ਸੁਧਾਰ ਕੀਤਾ ਅਤੇ ਹੁਣ ਦੇਸ਼ ਦੀਆਂ ਨਾਮੀ ਕੰਪਨੀਆਂ ਪੰਜਾਬ ਵਿੱਚ ਨਿਵੇਸ਼ ਕਰ ਰਹੀਆਂ ਹਨ, ਕਿਉਂਕਿ ਉਹਨਾਂ ਨੂੰ ਪੰਜਾਬ ਦੇ ਕਾਨੂੰਨ ਰਾਜ ਵਿੱਚ ਭਰੋਸਾ ਹੈ। 97,000 ਕਰੋੜ ਤੋਂ ਵੀ ਜ਼ਿਆਦਾ ਨਿਵੇਸ਼ ਹੋ ਚੁੱਕਿਆ ਹੈ। ਟਾਟਾ ਸਟੀਲ ਦਾ ਦੂਜਾ ਸਭ ਤੋਂ ਵੱਡਾ ਪਲਾਂਟ ਜੋ ਹਲਕਾ ਸਾਹਨੇਵਾਲ ਦੇ ਵਿੱਚ, ਲੁਧਿਆਣਾ ਵਿੱਚ ਬਣ ਰਿਹਾ ਹੈ। ਗ੍ਰੈਸਿਮ, ਵਿਰਗੋ ਰਾਇਲਟੀ ਵਰਗੀਆਂ ਵੱਡੀਆਂ ਕੰਪਨੀਆਂ ਨਿਵੇਸ਼ ਕਰ ਰਹੀਆਂ ਹਨ। ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟਾਲਰੈਂਸ ਹੈ ਨੀਤੀ ਤਹਿਤ ਰਿਸ਼ਵਤਖੋਰ ਅਫਸਰਾਂ ਨੂੰ ਰੰਗੇ ਹੱਥੀਂ ਫੜਿਆ ਜਾ ਰਿਹਾ ਹੈ। ਸਰਕਾਰ ਨੇ ਹੜਤਾਲ ਤੇ ਜਾਣ ਵਾਲੇ ਅਫਸਰਾਂ ਨੂੰ ਧਮਕੀ ਨੂੰ ਦਰਕਿਨਾਰ ਕਰਕੇ ਭ੍ਰਿਸ਼ਟਾਚਾਰ ਵਿਰੋਧੀ ਨੀਤੀ ਨੂੰ ਕਾਇਮ ਰੱਖਿਆ। ਹੁਣ ਰਿਸ਼ਵਤ ਦਾ ਖਾਤਮਾ ਹੋਣ ਲੱਗਿਆ। ਜੇਕਰ ਰੁਜ਼ਗਾਰ ਦੀ ਗੱਲ ਕਰੀਏ ਤਾਂ 57,000 ਤੋਂ ਵੱਧ ਸਰਕਾਰੀ ਨੌਕਰੀਆਂ ਬਿਨਾਂ ਕਿਸੇ ਰਿਸ਼ਵਤ ਜਾਂ ਸਿਫਾਰਸ਼ ਦੇ ਪੰਜਾਬ ਦੇ ਪੰਜਾਬ ਨੌਜਵਾਨ ਨੂੰ ਪਹਿਲੀ ਵਾਰ ਰੁਜ਼ਗਾਰ ਦੇਣ ਲਈ ਵੱਡੇ ਪੱਧਰ ਤੇ ਉਪਰਾਲੇ ਕੀਤੇ। ਪਹਿਲਾਂ ਦੀਆਂ ਸਰਕਾਰਾਂ ਨੌਜਵਾਨਾਂ ਨੂੰ ਨੌਕਰੀਆਂ ਨਾ ਦੇਣ ਦੇ ਕੇਸ ਲੜਦੀਆਂ ਸਨ, ਪਰ ਅਸੀਂ 340 ਕੇਸ ਖਤਮ ਕਰਵਾ ਕੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦਾ ਰਾਹ ਪੱਧਰਾ ਕੀਤਾ। ਅਸੀਂ ਪੰਜਾਬ ਦੇ ਲੋਕਾਂ ਨੂੰ ਮੁਫਤ ਬਿਜਲੀ ਦੇਣ ਦਾ ਵਾਅਦਾ ਨਿਭਾਉਂਦਿਆਂ ਅੱਜ 90% ਘਰਾਂ ਦੇ ਬਿਜਲੀ ਜ਼ੀਰੋ ਬਿੱਲ ਆ ਰਿਹਾ। ਕਿਸਾਨਾਂ ਨੂੰ ਹੁਣ ਦਿਨ ਸਮੇਂ ਵੀ ਪੂਰੀ ਬਿਜਲੀ ਮਿਲ ਰਹੀ ਹੈ। ਸੋਲਰ ਪਲਾਂਟ ਲਗਾ ਕੇ ਬਿਜਲੀ ਵੇਚ ਕੇ ਕਰੋੜਾਂ ਦੀ ਆਮਦਨ ਕੀਤੀ ਜਾ ਰਹੀ ਹੈ। ਨਹਿਰੀ ਪਾਣੀ ਵਾਸਤੇ 15,000 ਕਿਲੋਮੀਟਰ ਨਹਿਰੀ ਖਾਲਾਂ ਨੂੰ ਮੁੜ ਸੁਰਜੀਤ ਕੀਤਾ ਗਿਆ। 35-40 ਸਾਲਾਂ ਬਾਅਦ ਪਿੰਡਾਂ ਵਿੱਚ ਨਹਿਰੀ ਪਾਣੀ ਪਹੁੰਚ ਕੇ ਯਕੀਨੀ ਕੀਤਾ। ਜ਼ਮੀਨ ਹੇਠਲੇ ਪਾਣੀ ਦੀ ਘੱਟ ਵਰਤੋਂ ਨਾਲ ਬਿਜਲੀ ਅਤੇ ਜ਼ਮੀਨ ਹੇਠਲੇ ਪਾਣੀ ਦੀ ਬਚਤ ਹੋਈ। 881 ਮੁਹੱਲਾ ਕਲੀਨਿਕ ਪੂਰੇ ਪੰਜਾਬ ਦੇ ਵਿੱਚ ਚਾਲੂ ਹੋਣ ਨਾਲ 3 ਕਰੋੜ ਤੋਂ ਵੀ ਵੱਧ ਲੋਕਾਂ ਨੇ ਇਸ ਸਹੂਲਤ ਦਾ ਫਾਇਦਾ ਲਿਆ। ਇਹਨਾਂ ਕਲੀਨਿਕਾਂ ਵਿੱਚ MBBS ਡਾਕਟਰਾਂ ਰਾਹੀਂ ਮੁਫਤ ਇਲਾਜ, ਦਵਾਈਆਂ ਤੇ ਟੈਸਟ ਕੀਤੇ ਜਾ ਰਹੇ ਹਨ। ਪੰਜਾਬ ਵਿੱਚ ਚਾਰ ਨਵੇਂ ਮੈਡੀਕਲ ਕਾਲਜ ਅਤੇ ਹਸਪਤਾਲ ਬਣ ਰਹੇ ਹਨ, ਤਾਂ ਜੋ ਬੱਚਿਆਂ ਨੂੰ MBBS ਕਰਨ ਲਈ ਵਿਦੇਸ਼ ਨਾ ਜਾਣਾ ਪਵੇ। ਸੜਕ ਦੁਰਘਟਨਾਵਾਂ ਰੋਕਣ ਵਾਸਤੇ ਵੀ ਸਰਕਾਰ ਨੇ ਸਖਤ ਕਦਮ ਉਠਾਉਂਦਿਆਂ ਸੜਕ ਸੁਰੱਖਿਆ ਫੋਰਸ ਬਣਾਈ ਹੈ, ਜਿਸ ਨੇ ਪਿਛਲੇ ਸਾਲ 2500 ਲੋਕਾਂ ਦੀ ਜਾਨ ਬਚਾਈ ਹੈ। 5 ਕਰੋੜ ਰੁਪਏ ਤੋਂ ਵੀ ਵੱਧ ਦੀ ਸੰਪਤੀ ਦੁਰਘਟਨਾ ਪੀੜਤ ਲੋਕਾਂ ਨੂੰ ਵਾਪਸ ਦਿੱਤੀ। 17 ਟੋਲ ਪਲਾਜ਼ੇ ਬੰਦ ਕੀਤੇ, ਜਿਸ ਨਾਲ ਹਰ ਰੋਜ਼ ਪੰਜਾਬ ਦੇ ਲੋਕਾਂ ਦਾ 62 ਲੱਖ ਰੁਪਏ ਦੀ ਬਚਤ ਹੋ ਰਹੀ ਹੈ, ਜਦਕਿ ਪਹਿਲਾਂ ਦੀਆਂ ਸਰਕਾਰਾਂ ਇਸ ਟੋਲ ਪਲਾਜ਼ੇ ਵਾਲਿਆਂ ਨੂੰ ਐਕਸਟੈਂਸ਼ਨ ਦੇ ਕੇ ਲੋਕਾਂ ਦੀਆਂ ਜੇਬਾਂ ਕੱਟ ਰਹੇ ਸਨ।
ਮੰਤਰੀ ਸਾਹਿਬ, ਇੱਕ ਸਨਮਾਨ ਸਾਡੇ ਨਗਰ ਕੌਂਸਲ ਦੇ ਪ੍ਰਧਾਨ, ਉਹਨਾਂ ਨੂੰ ਵੀ ਦੇ ਦਿਓ ਜੀ।
ਨਗਰ ਕੌਂਸਲ ਦੇ ਪ੍ਰਧਾਨ ਸਾਡੇ ਮੈਡਮ, ਜਿਨ੍ਹਾਂ ਦਾ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ 'ਚ ਬਹੁਤ ਵੱਡਾ ਯੋਗਦਾਨ ਹੈ। ਸਾਡੇ ਵੀਰ ਕੁਲਵਿੰਦਰ ਕਾਲਾ ਜੀ, ਉਹ ਵੀ ਨਾਲ ਹੀ ਆ ਜਾਣ। ਨਾਲ ਮੇਰਾ ਵੱਡਾ ਵੀਰ ਸਵਰਨ ਸੋਨੀ ਜੀ, ਉਹਨਾਂ ਨੂੰ ਵੀ, ਸਵਰਨ ਸੋਨੀ ਜੀ ਤੇ ਮੇਰਾ ਵੀਰ ਦੀਪੂ ਝਾਈ ਜੀ, ਉਹ ਵੀ ਆ ਜਾਣ ਜੀ। ਸਾਡੇ ਵੀਰ ਜੀ ਸਵਰਨ ਸੋਨੀ ਜੀ, ਜਿਨ੍ਹਾਂ ਦੀਆਂ ਇਸ ਸਕੂਲ ਨੂੰ ਬਹੁਤ ਸਾਰੀਆਂ ਸੇਵਾਵਾਂ ਹੁੰਦੀਆਂ ਨੇ, ਸੋ ਉਚੇਚੇ ਤੌਰ ਤੇ ਉਹਨਾਂ ਦਾ ਵੀ ਧੰਨਵਾਦ। ਤੇ ਨਾਲ ਹੀ ਸਾਡੇ ਵਿੱਚ ਉਚੇਚੇ ਤੌਰ ਤੇ ਲੁਧਿਆਣੇ ਤੋਂ ਪਹੁੰਚੇ ਸਾਡੇ ਵੀਰ ਦੀਪੂ ਝਾਈ ਜੀ। ਸੋ ਮੰਤਰੀ ਸਾਹਿਬ ਨੇ ਅੱਜ ਦਾਖੇ ਹਲਕੇ ਦੇ ਵਿੱਚ ਵੀ ਜਾਣਾ ਵਾ। ਸੋ ਸਮੁੱਚੀ ਲੀਡਰਸ਼ਿਪ ਸਾਹਿਬਾਨ ਨੂੰ ਬੇਨਤੀ ਹੈ ਕਿ ਪਲੀਜ਼ ਚਾਹ ਪਾਣੀ ਜ਼ਰੂਰ ਪੀ ਕੇ ਜਾਓ ਜੀ।
ਅੱਜ ਪੰਜਾਬ ਦੇ ਵਿੱਚ ਜਿੱਥੇ ਵੱਖ-ਵੱਖ ਸਕੂਲਾਂ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਅਨੁਸਾਰ ਜਿਹੜੇ ਸਕੂਲਾਂ ਨੂੰ ਗ੍ਰਾਂਟ ਦਿੱਤੀ ਗਈ ਬੱਚਿਆਂ ਦੇ ਲੈਬ ਵਾਸਤੇ, ਲਾਇਬ੍ਰੇਰੀਆਂ ਵਾਸਤੇ, ਪੜ੍ਹਨ ਵਾਸਤੇ, ਜਿੱਥੇ ਰੂਮਾਂ ਵਾਸਤੇ, ਡੈਸਕ ਵਾਸਤੇ, ਕੰਪਿਊਟਰਾਂ ਵਾਸਤੇ, ਬਾਉਂਡਰੀ ਵਾਲ ਵਾਸਤੇ, ਫਰਸ਼ ਬਾਥਰੂਮਾਂ ਵਾਸਤੇ, ਟਾਈਲਾਂ ਵਾਸਤੇ। ਸੋ ਅੱਜ ਅਸੀਂ ਸਕੂਲ ਆਫ ਐਮੀਨੈਂਸ ਦੇ ਵਿੱਚ ਸਾਹਨੇਵਾਲ ਖੜ੍ਹੇ ਹਾਂ, ਜਿੱਥੇ ਤਕਰੀਬਨ 90 ਤੋਂ 91 ਲੱਖ ਦੀ ਜਿਹੜੀ ਗ੍ਰਾਂਟ ਆ 2 ਸਾਲਾਂ ਦੇ ਵਿੱਚ ਆਈ ਹੈ, ਜਿੱਥੇ ਬੇਅੰਤ ਕਮਰਿਆਂ ਦਾ ਅੱਜ ਉਦਘਾਟਨ ਕੀਤਾ ਗਿਆ, ਬੇਟੀਆਂ ਵਾਸਤੇ ਬਾਥਰੂਮ ਬਣਾਏ ਗਏ, ਰੂਮਾਂ ਦੇ ਥੱਲੇ ਟਾਈਲਾਂ ਲਗਵਾਈਆਂ ਗਈਆਂ, ਹੋਰ ਜੋ ਬੱਚਿਆਂ ਦੀ ਸਹੂਲਤ ਵਾਸਤੇ ਬਹੁਤ ਸਾਰੇ ਜਿਹੜੇ ਕੰਮ ਸਕੂਲ 'ਚ ਕਰਵਾਏ ਜਾ ਰਹੇ ਆ, ਬਾਉਂਡਰੀ ਵਾਲ ਕਰਵਾਈ ਗਈ। ਸੋ ਅੱਜ ਉਦਘਾਟਨ ਕਰਕੇ ਬੜੀ ਖੁਸ਼ੀ ਹੋਈ ਹੈ ਤੇ ਨਾਲ ਦੀ ਨਾਲ ਅਸੀਂ ਤੁਹਾਡੇ ਚੈਨਲ ਰਾਹੀਂ ਪੰਜਾਬ ਦੇ ਬੱਚਿਆਂ ਨਾਲ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਕੈਬਨਿਟ ਮਿਨਿਸਟਰ ਸਰਦਾਰ ਹਰਜੋਤ ਸਿੰਘ ਬੈਂਸ ਜੀ ਵੱਲੋਂ ਵਾਅਦਾ ਕਰਦੇ ਹਾਂ ਕਿ ਅਸੀਂ ਰੁਕੇ ਨਹੀਂ, ਹਜੇ ਹੋਰ ਬੱਚਿਆਂ ਦੀ ਸਹੂਲਤਾਂ ਲਈ ਵੱਧ ਤੋਂ ਵੱਧ ਕਮਰੇ, ਉਹਨਾਂ ਦੀ ਐਜੂਕੇਸ਼ਨ ਵਾਸਤੇ ਜਿਹੜੀ ਵੀ ਡਿਮਾਂਡ ਸਕੂਲ ਵੱਲੋਂ ਆਏਗੀ, ਜਿਸ ਵੀ ਪਿੰਡ ਚੋਂ, ਜਿਸ ਵੀ ਹਲਕੇ ਤੋਂ ਆਏਗੀ, ਉਹ ਸਾਰੀ ਪਹਿਲ ਦੇ ਆਧਾਰ 'ਤੇ ਅਸੀਂ ਕਰਵਾਵਾਂਗੇ। ਸੋ ਅੱਜ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ, ਜੋ ਮੇਰੇ ਹਲਕਾ ਸਾਹਨੇਵਾਲ ਦੇ ਵਿੱਚ ਇਸ ਸਕੂਲ ਆਫ ਐਮੀਨੈਂਸ ਦੇ ਵਿੱਚ 90 ਲੱਖ, ਤਕਰੀਬਨ 90 ਲੱਖ ਪਲੱਸ ਜਿਹੜੇ ਪੈਸੇ ਗ੍ਰਾਂਟ ਆ ਚੁੱਕੀ ਹੈ 2 ਸਾਲਾਂ 'ਚ। ਤੇ ਆਉਣ ਵਾਲੇ ਟਾਈਮ 'ਤੇ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਮੈਸੇਜ ਸੀਗਾ ਕਿ ਤੁਸੀਂ ਵਧੀਆ ਸਕੂਲ ਨੂੰ, ਬੱਚਿਆਂ ਨੂੰ ਵਧੀਆ ਐਜੂਕੇਸ਼ਨ ਲਈ ਹੋਰ ਜੋ ਵੀ ਡਿਮਾਂਡ ਹੋਏਗੀ ਭੇਜੋ, ਅਸੀਂ ਸਾਰੀਆਂ ਪੂਰੀਆਂ ਕਰਾਂਗੇ।
ਅੱਜ ਪ੍ਰਬੰਧਕ ਕਮੇਟੀ ਵੱਲੋਂ ਕੌਂਸਲਰਾਂ ਦੇ ਨਾਮ ਬੋਲੇ ਗਏ ਨੇ, ਪਰ ਕਿਸੇ ਲੇਡੀਜ਼ ਕੌਂਸਲਰ, ਜਿਹੜੀ ਕੌਂਸਲਰ ਸੀ, ਉਹਦਾ ਨਾਮ ਨਹੀਂ ਬੋਲਿਆ, ਉਹਨਾਂ ਦੇ ਪਤੀਆਂ ਦੇ ਨਾਮ ਬੋਲੇ ਗਏ ਨੇ।
ਨਹੀਂ, ਕੌਂਸਲਰ ਨਹੀਂ, ਮੈਂ ਵੀ ਜਿਹੜਾ ਦੇਖੋ, ਮੈਂ ਕਿਸੇ ਦਾ ਨਾਂ ਨਹੀਂ ਬੋਲਿਆ। ਮੈਂ ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ, ਕੌਂਸਲਰ ਸਾਹਿਬਾਨ ਆਏ ਹੋਏ ਸਾਰਿਆਂ ਦੇ, ਜੇ ਕਿਸੇ ਦਾ ਨਾਂ ਰਹਿ ਵੀ ਗਿਆ ਤੇ ਇਹ 'ਚ ਮੀਡੀਆ ਵਿੱਚ ਇਹੋ ਜਿਹੀ ਗੱਲ ਤਾਂ ਮੇਰੇ ਹਿਸਾਬ ਨਾਲ ਕੋਈ ਕਰਨੀ ਨਹੀਂ। ਕੌਂਸਲਰ ਸਾਹਿਬਾਨਾਂ ਦੇ ਨਾਂ ਨਹੀਂ, ਸਾਰੇ ਕੌਂਸਲਰ ਜਦੋਂ ਕਹਿ ਹੀ ਦਿੱਤਾ ਕਿ ਸਾਰੇ ਆਏ ਹੋਏ ਕੌਂਸਲਰ।
ਪਰ ਉਹਨਾਂ ਦੇ ਪਤੀਆਂ ਦੇ ਨਾਮ ਬੋਲੇ ਗਏ ਨੇ।
ਨਹੀਂ, ਨਹੀਂ, ਪਤੀਆਂ ਦੇ ਨਾਮ ਮੈਂ ਤਾਂ ਸੁਣਿਆ ਨਹੀਂ। ਧੰਨਵਾਦ।
ਮੈਂ ਡਾਕਟਰ ਮਨਦੀਪ ਕੌਰ, ਪ੍ਰਿੰਸੀਪਲ SOE ਸਾਹਨੇਵਾਲ, ਪੰਜਾਬ ਗੌਰਮੈਂਟ ਦਾ ਆਪਣੀ ਸਮੁੱਚੀ ਟੀਮ ਵੱਲੋਂ ਬਹੁਤ ਧੰਨਵਾਦ ਕਰਦੀ ਹਾਂ ਕਿ ਪਿਛਲੇ 2 ਸਾਲਾਂ ਦੇ ਵਿੱਚ ਲਗਭਗ ਸਾਨੂੰ 91 ਲੱਖ ਰੁਪਇਆ ਸਕੂਲ ਦੇ ਡਿਵੈਲਪਮੈਂਟ ਦੇ ਲਈ ਗ੍ਰਾਂਟਸ ਪ੍ਰੋਵਾਈਡ ਕੀਤੀਆਂ ਨੇ। ਤੇ ਪਹਿਲੇ ਸਾਨੂੰ ਗ੍ਰਾਂਟਸ ਲਈ ਤਰਸਣਾ ਪੈਂਦਾ ਸੀ, ਪਰ ਹੁਣ ਪਿਛਲੇ 2-3 ਸਾਲਾਂ ਤੋਂ ਸਾਨੂੰ ਇੰਨੀਆਂ ਕੁ ਗ੍ਰਾਂਟਸ ਪ੍ਰਾਪਤ ਹੋਈਆਂ ਕਿ ਸਾਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਬੱਚਿਆਂ ਦੇ ਡਿਵੈਲਪਮੈਂਟ ਦੇ ਲਈ ਇਸ ਚੀਜ਼ ਮਤਲਬ ਬੈਟਰ ਤੋਂ ਬੈਟਰ ਅਸੀਂ ਇਹਨੂੰ ਕਿੱਥੇ ਲਗਾਈਏ। ਸੋ ਸਾਡੀ ਪੂਰੀ ਟੀਮ ਦੀ ਕੋਸ਼ਿਸ਼ ਹੈ ਕਿ ਜਿੰਨੀਆਂ ਸਾਨੂੰ ਗ੍ਰਾਂਟਸ ਪ੍ਰਾਪਤ ਹੋਈਆਂ, ਉਹਨਾਂ ਦੀ ਜਿਹੜੀ ਬੈਸਟ ਯੂਟੀਲਾਈਜੇਸ਼ਨ ਹੈਗੀ ਹੈ, ਉਹਨੂੰ ਕੀਤਾ ਜਾਏ। ਤੇ ਸਰਕਾਰ ਵੱਲੋਂ ਇਹ ਬਹੁਤ ਜੋ ਸਾਡੇ ਮਾਨ ਸਾਹਿਬ ਇਸ ਟੀਚੇ ਨੂੰ ਲੈ ਕੇ ਚੱਲੇ ਸੀ, ਸਿੱਖਿਆ ਕ੍ਰਾਂਤੀ ਦੇ ਟੀਚੇ ਨੂੰ ਲੈ ਕੇ ਚੱਲੇ ਸੀ, ਸੋ ਉਸ ਦੇ ਤਹਿਤ as a school of eminence ਉਹਨਾਂ ਨੇ ਸਾਨੂੰ ਸਾਇੰਸ ਸਟਰੀਮਸ, ਕਾਮਰਸ ਸਟਰੀਮਸ ਬੱਚਿਆਂ ਨੂੰ ਦਿੱਤੀਆਂ, ਤਾਂ ਕਿ ਜਿਹੜੇ ਸਾਡੇ ਸਕੂਲ ਦੇ ਬੱਚੇ ਹੈ, ਉਹਨਾਂ ਨੂੰ ਸ਼ਹਿਰ ਵੱਲ ਨਾ ਭੱਜਣਾ ਪਏ। ਸੋ ਰੂਰਲ ਏਰੀਏ ਦੇ ਵਿੱਚ ਜਿਹੜਾ ਹੈਗਾ, ਸਾਡੀ ਪੂਰੀ ਕੋਸ਼ਿਸ਼ ਹੈ ਕਿ ਜਿਹੜੇ ਸਾਡੇ ਸਕੂਲ ਦੇ ਬੱਚੇ ਹੈਗੇ ਆ, ਉਹ ਟੋਪਰ ਹੋਣ। ਡਿਪਾਰਟਮੈਂਟ ਵੱਲੋਂ ਸਾਨੂੰ security guards, campus manager, transport facilities, ਬੱਚਿਆਂ ਦੇ ਲਈ ਵਾਸ਼ਰੂਮਸ ਔਰ science labs, new classrooms, boundary wall ਦੇ ਲਈ ਬਹੁਤ ਜਿਹੜੀ ਹੈਗੀ ਹੈ ਉਹ ਗ੍ਰਾਂਟ ਪ੍ਰਾਪਤ ਹੋਈ ਹੈ। ਸੋ ਉਸ ਦਾ ਨਤੀਜਾ ਅੱਜ ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿ ਅੱਜ ਮੰਤਰੀ ਸਾਹਿਬ ਵੱਲੋਂ ਇਸ ਚੀਜ਼ ਦਾ ਉਦਘਾਟਨ ਕੀਤਾ ਗਿਆ। ਸੋ ਮੇਰੀ ਇੱਕ ਦਿਲੀ ਤਮੰਨਾ ਇਹ ਹੈ ਕਿ ਮੇਰਾ ਸਕੂਲ SOE ਹੈ ਔਰ ਮੈਂ ਇਹ ਸਾਰਿਆਂ ਨੂੰ ਵਿਸ਼ਵਾਸ ਦਿਲਾਉਂਦੀ ਹਾਂ ਆਪਣੀ ਟੀਮ ਵੱਲੋਂ ਕਿ ਮੈਂ ਜ਼ਰੂਰ ਚਾਹੂੰਗੀ ਕਿ ਮੇਰੇ ਸਕੂਲ ਦੇ ਬੱਚੇ ਜਿਹੜੇ ਹੈਗੇ ਆ, ਉਹ ਡਿਸਟ੍ਰਿਕਟ ਦੇ ਵਿੱਚ ਟੌਪ ਕਰਨ। ਸੋ ਕਿਸੇ ਟਾਈਮ 'ਤੇ ਇਹ ਸਕੂਲ ਐਕਟਰ ਧਰਮਿੰਦਰ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਪਰ ਮੇਰੀ ਇੱਕ ਵਿਜ਼ਨ ਇਹ ਹੈ ਜਾਂ ਮੇਰਾ ਇੱਕ ਗੋਲ ਇਹ ਹੈ ਕਿ ਜਿਹੜੇ ਸਾਡੇ ਸਕੂਲ ਦੇ ਬੱਚੇ ਹੈ, ਜਿਵੇਂ ਜਸ਼ਨ ਹੈ, ਰਾਜਵਿੰਦਰ ਹੈ, ਅਨਮੋਲ ਹੈ, ਸੋ ਇਹਨਾਂ ਬੱਚਿਆਂ ਦੇ ਨਾਮ 'ਤੇ ਜਿਹੜਾ ਹੈਗਾ ਇਹ ਸਕੂਲ ਨੂੰ ਜਾਣਿਆ ਜਾਏ। ਸੋ ਮੈਂ ਇੱਕ ਵਾਰੀ ਫਿਰ ਪੰਜਾਬ ਗੌਰਮੈਂਟ, ਸਰਦਾਰ ਭਗਵੰਤ ਸਿੰਘ ਜੀ ਮਾਨ, ਹਰਜੋਤ ਸਿੰਘ ਜੀ ਬੈਂਸ ਔਰ ਸਾਡੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਦਾ ਬਹੁਤ ਬਹੁਤ ਪੂਰੀ ਟੀਮ ਵੱਲੋਂ ਧੰਨਵਾਦ ਕਰਦੀ ਹਾਂ। Thank you.
Waheguru ji ਕੀ ਫਤਿਹ। ਤੇ ਅੱਜ ਸਾਡੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਕੂਲਾਂ ਵਾਸਤੇ ਇੰਨਾ ਵੱਡਾ ਉਪਰਾਲਾ ਕੀਤਾ।
ਜਿਹੜੀ ਸਿੱਖਿਆ ਕ੍ਰਾਂਤੀ ਦੀ ਗੱਲ ਕੀਤੀ ਜਾ ਰਹੀ ਹੈ ਕਿ ਭਗਵੰਤ ਮਾਨ ਸਰਕਾਰ ਵੱਲੋਂ ਨਵੇਂ ਸਕੂਲ ਖੋਲ੍ਹੇ ਗਏ, ਅੱਜ ਵੀ ਜਿਹੜੀ ਨਵੀਂ ਇਮਾਰਤ ਦਾ ਉਦਘਾਟਨ ਕੀਤਾ ਗਿਆ ਉਹਦੇ ਬਾਰੇ।
ਦੇਖੋ, ਸਿੱਖਿਆ ਲਈ ਬਹੁਤ ਜ਼ਰੂਰੀ ਹੈ, ਬੱਚਿਆਂ ਲਈ ਹਰ ਸਕੂਲ ਵਿੱਚ ਕਮਰੇ, ਬਾਥਰੂਮ ਵਗੈਰਾ ਸਭ ਬਹੁਤ ਜ਼ਰੂਰੀ ਹੈਗੇ ਨੇ। ਤੇ ਬੱਚਿਆਂ ਨੂੰ ਇਹੀ ਮੈਂ ਸੰਦੇਸ਼ ਦੇਵਾਂਗੀ, ਪੜ੍ਹ ਲਿਖ ਕੇ ਆਪਣੇ ਮਾਂ ਪਿਓ ਦਾ ਔਰ ਆਪਣੇ ਸਕੂਲ ਟੀਚਰ ਵਾਲਿਆਂ ਦਾ ਨਾਮ ਰੋਸ਼ਨ ਕਰਨ, ਕਿਉਂਕਿ ਹੁਣ ਦੇਖੋ ਲੜਕੀਆਂ ਔਰ ਲੜਕੇ, ਲੜਕੀਆਂ ਖਾਸ ਕਰ ਖੇਲਾਂ ਵਿੱਚ, ਮਿਊਜ਼ਿਕ 'ਚ, ਰਾਜਨੀਤਿਕ 'ਚ ਕਾਫੀ ਅੱਗੇ ਵੱਧ ਗਈਆਂ ਨੇ। ਅਤੇ ਮੈਂ ਇਹੀ ਚਾਹਾਂਗੀ ਵੀ ਲੜਕੀਆਂ ਨੂੰ ਇਹੀ ਸੰਦੇਸ਼ ਦੇਵਾਂਗੀ, ਪੜ੍ਹ ਲਿਖ ਕੇ ਤੁਸੀਂ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੋ।